ਬਾਈ ਕੀ ਗੱਲ, ਗੀਤ ਗੂਤ ਚੱਲ ਨਹੀਂ ਰਹੇ ਵੀ ਚਲੋ ਇਦਾਂ ਹੀ ਭੰਡ ਕੇ ਗੀਤ ਚਲਾ ਲਈਏ?
ਪ੍ਰੂਫਾਂ ਨਾਲ ਗੱਲ ਕਰੂੰ, ਠੀਕ ਆ ਵੀਰੇ, ਬੇਤੁਕੀ ਬੇਤੁਕੀ ਕੋਈ ਗੱਲ ਨਹੀਂ ਕਰੂੰ, ਠੀਕ ਆ।
ਕੀ ਕੀ ਪ੍ਰੂਫ ਨੇ?
ਮੈਂ ਉੱਠ ਕੇ ਨਹੀਂ ਆਇਆ ਉਰੇ।
ਹੂੰ
ਉਹ ਇੱਕ ਇਲਜ਼ਾਮ ਲਾ ਰਿਹਾ ਬਾਰ-ਬਾਰ ਮੇਰੇ ਤੇ ਵੀ ਜਿਹੜਾ ਗਿੱਲ ਰੋਟਾ ਇਹ ਮੇਰੀ Copy ਕਰਦਾ।
ਹੂੰ
ਨਾ ਤਾਂ ਵੀਰੇ ਮੈਂ ਉਹਦੀ ਕੋਈ ਕੰਪੋਜ਼ ਚੱਕੀ ਆ।
ਵਾਲ ਤਾਂ ਵੈਸੇ ਤੁਹਾਡੇ ਉਹਦੇ ਵਾਂਗੂ ਹੀ ਨੇ, Simar Doraha ਵਰਗੇ ਹੀ ਨੇ ਵਾਲ ਤਾਂ ਦੇਖਿਆ ਜਾਵੇ, ਲੁੱਕ ਤਾਂ ਸੇਮ ਹੀ ਲੱਗ ਰਹੀ ਹੈ ਸਾਨੂੰ।
ਬਾਈ ਬਾਈ ਦੇਖ, ਉਹਨੇ ਇਕੱਲੇ ਨੇ ਥੋੜੀ ਰੱਖਣੇ ਨੇ ਯਾਰ ਵਾਲ। ਕਾਪੀ ਤਾਂ ਉਹ ਆਪ ਕਰਦਾ ਯਾਰ। ਦਿਓਰਾਂ ਵਿੱਚ ਤਵੀਤਾਂ ਵਾਲਿਆ ਗਾਣਾ ਚਮਕੀਲੇ ਦਾ, ਨਸ਼ੇੜੀ ਅੱਖਾਂ ਬੰਨ ਦੇ ਵਿੱਚ ਉਹਨੇ ਯੂਜ਼ ਕਰਿਆ, ਉਹ ਕਾਪੀ ਆ ਯਾਰ। ਮੈਂ ਚਮਕੀਲੇ ਦੀ ਕੰਪੋਜ਼ ਵੀਰੇ ਬਾਈ ਹੁਣ ਵੀ ਗਾਣੇ ਕੱਢ ਰਹੇ ਨੇ, ਠੀਕ ਆ, ਹੁਣ ਵੀ ਗਾਣੇ ਕੱਢ ਰਹੇ ਨੇ ਲੋਕ।
Simar Doraha ਦੇ ਫੈਨਸ ਤੁਹਾਨੂੰ ਬੜਾ ਤੁਹਾਡਾ ਸਵਾਗਤ ਕਰਨਗੇ ਕਮੈਂਟਾਂ 'ਚ, ਜਿਵੇਂ ਐਵੇਂ ਕਹਿ ਰਹੇ ਹੋ ਤੁਸੀਂ। ਹਾਂ,
ਇੰਨੇ ਅੰਨੇ ਭਗਤ ਨੇ ਬਾਈ ਇੱਕ ਬੰਦੇ। ਮੈਂ ਵੀਰੇ ਜਮੀ ਗਰੀਬ ਘਰ ਦਾ ਮੁੰਡਾ, ਠੀਕ ਆ ਵੀਰੇ, ਲੋਨ ਲੈ ਲੈ ਕੇ ਵੀਰੇ ਆਪਦੇ ਗਾਣੇ ਕਰੇ ਨੇ, ਇੱਕ ਦੋ ਗਾਣੇ, ਠੀਕ ਆ। ਹੁਣ ਜੇ ਮਾੜਾ ਮੋਟਾ ਗੱਡੀ ਟਰੈਕ ਤੇ ਆ ਰਹੀ ਆ ਕਿਤੇ ਨਾ ਕਿਸੇ ਲੋਟ, ਤਾਂ ਹੁਣ ਉਹ ਲੱਤਾਂ ਖਿੱਚ ਰੱਖ ਰਿਹਾ ਮੇਰੀਆਂ। ਦੱਸੋ ਉਹਦੀ ਕਾਪੀ ਆ
ਉਹ ਮੈਸੇਜ ਕਿਹਨੂੰ ਕਰ ਰਿਹਾ Simar Doraha, ਜਿਹੜਾ ਤੁਸੀਂ ਸਕਰੀਨਸ਼ਾਟ ਸਾਨੂੰ ਸ਼ੇਅਰ ਕਰਿਆ, ਉਹ ਮੈਸੇਜ ਕਿਹਨੂੰ ਕਰ ਰਿਹਾ?
ਬਾਈ? ਜਿਹੜੀ ਕੁੜੀ ਨੇ ਮੇਰੇ ਨਾਲ ਐਕਟ ਕਰਿਆ ਲੰਬੇ ਵਾਲ 1 ਤੇ 2 ਦੇ ਵਿੱਚ, ਉਹਨੂੰ ਉਹਨੇ ਮੈਸੇਜ ਕਰਿਆ ਜਾ ਕੇ, ਕਹਿੰਦਾ ਤੂੰ ਕਾਪੀ ਕੈਟ ਨਾਲ ਕੰਮ ਨਾ ਕਰ, ਮੇਰੇ ਨਾਲ ਕੰਮ ਕਰ।
ਜੇ ਤੁਹਾਨੂੰ ਲੱਗਦਾ ਵਾਲਾਂ ਦਾ ਮਸਲਾ, ਤੁਸੀਂ ਵਾਲ ਕਟਾ ਦਿਓ। ਤੁਸੀਂ ਵਾਲ ਕਿਉਂ ਨਹੀਂ ਕਟਾ ਸਕਦੇ?
ਵਾਲ ਯਾਰ, ਵਾਲ ਮੈਂ ਕਿਉਂ ਕਟਾਵਾਂ, ਆਪ ਕਟਾ ਲਏ ਯਾਰ ਉਹ ਆਪ ਕਟਾ ਲਏ।
ਨਹੀਂ, ਉਹ ਤੁਹਾਡੇ ਪਿੱਛੇ Simar Doraha ਗੰਜਾ ਤਾਂ ਹੁਣ ਨਹੀਂ ਲੱਗਿਆ
ਅੱਛਾ ਜੇ ਸਟਾਰ ਆ ਫਿਰ ਮੈਂ ਕਟਾਲਾ, ਉਹਦੇ ਕਹੇ ਤੋਂ ਮੈਂ ਕਟਾਲਾ ਵਾਲ। ਲੋਕ ਅੰਨੇ ਭਗਤ ਨੇ, ਦੇਖਦੇ ਨਹੀਂ ਇਹ ਚੀਜ਼ ਨੂੰ, ਸਮਝਦੇ ਨਹੀਂ ਇਹ ਚੀਜ਼ ਨੂੰ। ਉਹ ਮੈਨੂੰ ਕਹਿ ਰਿਹਾ Copy ਕਰ ਰਿਹਾ। ਮੈਨੂੰ ਇੱਕ ਵਾਰ ਤਾਂ ਦਿਖਾ ਦਿਓ ਵੀਰੇ ਉਹਦਾ ਜਿਹੜਾ ਪਹਿਲਾਂ ਵਾਲੇ 2 ਗਾਣਾ ਆ ਤੇ ਮੇਰਾ ਲੰਬੇ ਵਾਲਾ ਗਾਣਾ ਆ, ਕਿਹੜੀ ਗੱਲ ਦੀ Copy ਆ? ਕੋਈ ਕੰਪੋਜ਼ ਨਹੀਂ ਚੱਕੀ ਯਾਰ ਤੇਰੀ, ਕੋਈ ਭਰਾਵਾ ਹੁੱਕ ਲੈ ਨਹੀਂ ਚੱਕੀ ਯਾਰ। ਅੱਜ ਤੋਂ ਯਾਰ ਮੇਰਾ ਲੰਬੇ ਵਾਲ ਵੀਰੇ 1 ਗਾਣਾ ਆਇਆ ਸੀ, ਉਹਨੇ ਮੈਸੇਜ ਕਰਿਆ, ਬਾਈ ਮੈਨੂੰ ਤੇਰਾ ਗਾਣਾ ਸੋਹਣਾ ਲੱਗਿਆ। ਕਹਿੰਦਾ ਉਸਤਾਦ ਜੀ ਮੈਨੂੰ ਤੁਹਾਡਾ ਗਾਣਾ ਘੈਂਟ ਲੱਗਿਆ। ਮੈਂ ਵੀਰੇ ਮੈਂ ਵੀ ਵੀਰੇ ਰਿਸਪੈਕਟ ਕਰੀ, ਮੈਂ ਵੀਰੇ thanks ਵੀਰੇ ਤੁਸੀਂ ਮੇਰੀ ਸਪੋਰਟ ਕਰੀ, ਠੀਕ ਆ।
ਜੀ।
ਤੇ ਇਦੋਂ ਬਾਅਦ ਹਾਂ
ਅਚਾਨਕ ਐਂਟੀ ਕਿਉਂ ਹੋ ਗਿਆ ਤੁਹਾਡੇ? ਰੋੜਾ ਜ਼ਰੂਰ ਵੀ ਤੁਸੀਂ ਵੀ ਜ਼ਰੂਰ ਕੋਈ ਰੋੜਾ ਮਾਰਿਆ ਹੋਣਾ ਤਾਂ।
Simar Doraha ਕਹਿੰਦਾ ਤੂੰ ਰੋਟੇ ਤੇ ਰੀਲਾਂ ਨਾ ਪਾਇਆ ਕਰ। ਆਹ ਦੇਖੋ ਬਾਈ, ਇੱਥੋਂ ਹੀ ਪਤਾ ਜੈਲਸੀ ਗੱਡੀ ਆ ਯਾਰ ਬੰਦੇ ਨੂੰ। ਤੇਰਾ ਕਿੱਡਾ ਨਾਮ ਆ ਭਰਾਵਾ ਯਾਰ, ਕਿੱਡਾ ਨਾਮ ਆ, ਜੇ ਤੇਰੇ ਕਰਕੇ ਉਹ ਗਰੀਬ ਦਾ ਕੰਮ ਚੱਲਦਾ ਸੀ, ਠੀਕ ਆ, ਕਿਸੇ ਦਾ ਵੀ ਚੱਲਦਾ ਸੀ, ਠੀਕ ਆ, ਤੈਨੂੰ ਕੀ ਲੋੜ ਸੀ ਯਾਰ।
Simar Doraha ਤੁਹਾਡੇ ਤੋਂ ਮਾਫੀ ਮੰਗੇ ਜਾਂ ਕੀ ਕੀ ਚਾਹੁੰਦੇ ਕੀ ਹੋ?
ਵੀਰੇ ਮਾਫੀ ਨਹੀਂ, ਮੈਨੂੰ ਉਹ ਜਵਾਬ ਦੇਵੇ ਵੀਰੇ ਵੀ ਕਿਹੜੀ ਗੱਲੋਂ ਕਿੱਥੋਂ Copy ਕਰੀ ਆ ਤੇਰੀ। ਤੂੰ Copy ਵਾਲਾ ਟੈਗ ਲਾਇਆ ਨਾ, ਤੂੰ ਸਕਰੀਨਸ਼ਾਟ ਮੈਸੇਜ ਜਿਹੜਾ ਸਕਰੀਨਸ਼ਾਟ ਚਲਾਵਾਂਗੇ ਉਹ ਤੇ ਇਹਨੇ ਮੈਸੇਜ ਹੀ ਕਰਿਆ ਕੁੜੀ ਨੂੰ ਵੀ ਕਿਹੜੀ ਗੱਲੋਂ Copy ਕਰੀ ਆ, ਉਹ ਦੱਸੇ ਮੈਨੂੰ ਬੰਦਿਆਂ ਵਾਂਗੂ, ਠੀਕ ਆ।
ਕਾਪੀ। ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਰਾਜੀਵ ਸ਼ਰਮਾ। ਮਸ਼ਹੂਰ ਪੰਜਾਬੀ ਸਿੰਗਰ Simar Doraha ਅਕਸਰ ਵਿਵਾਦਾਂ ਦੇ ਵਿੱਚ ਰਹਿੰਦੇ ਨੇ। ਸੋ ਮੁੜ ਤੋਂ ਇੱਕ ਹੋਰ ਉਹਨਾਂ ਦਾ ਵਿਵਾਦ ਸਾਹਮਣੇ ਆਇਆ ਹੈ ਸਿੰਗਰ ਗਿੱਲ ਰੋਟਾ ਨਾਲ। ਸੋਸ਼ਲ ਮੀਡੀਆ ਤੇ ਜਿਹੜੇ ਗਿੱਲ ਰੋਟਾ ਨੇ ਉਹ ਲਾਈਵ ਹੋ ਕੇ Simar Doraha ਨੂੰ ਭੰਡ ਰਹੇ ਨੇ। ਬਾਈ ਕੀ ਗੱਲ, ਗੀਤ ਗੂਤ ਚੱਲ ਨਹੀਂ ਰਹੇ ਵੀ ਚਲੋ ਇਦਾਂ ਹੀ ਭੰਡ ਕੇ ਗੀਤ ਚਲਾ ਲਈਏ?
ਨਹੀਂ ਵੀਰੇ।
ਫੇਮ ਲਈ ਆਏ ਹੋ?
ਬਾਈ ਗਾਣੇ ਵੀ ਚੱਲ ਰਹੇ ਨੇ, ਠੀਕ ਆ, ਆਪਣੇ ਸਾਰਾ ਕੰਮ ਹੋ ਰਿਹਾ, ਠੀਕ ਆ, ਬਿਨਾਂ ਪ੍ਰਮੋਸ਼ਨ ਤੋਂ ਚੱਲ ਰਹੇ ਨੇ ਵੀਰੇ ਗਾਣੇ ਵੀ।
ਹਾਂ ਹਾਂ, ਫਿਰ ਭੰਡ ਕਿਉਂ ਰਹੇ ਉਹਨੂੰ? ਭੰਡ ਕਾਹਤੋਂ ਰਹੇ ਉਹਨੂੰ?
ਬਾਈ ਮੈਂ ਨਹੀਂ ਭੰਡਿਆ, ਪ੍ਰੂਫਾਂ ਨਾਲ ਗੱਲ ਕਰੂੰ, ਠੀਕ ਆ ਵੀਰੇ, ਬੇਤੁਕੀ ਕੋਈ ਗੱਲ ਨਹੀਂ ਕਰੂੰ, ਠੀਕ ਆ।
ਅੱਛਾ, ਹਾਂ, ਕੀ ਕੀ ਪ੍ਰੂਫ ਨੇ?
ਮੈਂ ਉੱਠ ਕੇ ਨਹੀਂ ਆਇਆ ਵੀਰੇ, ਜੇ ਤੁਹਾਡੇ ਕੋਲ ਆਇਆ ਵੀਰੇ ਪਹਿਲਾਂ ਤੁਹਾਡਾ ਧੰਨਵਾਦ, ਠੀਕ ਆ ਵੀਰੇ, ਤੁਸੀਂ ਮੇਰੀ ਜਿਹੜੀ ਵੀਡੀਓ ਬਣਾਈ ਆ ਉਹ ਪਹੁੰਚਾਓਗੇ ਉਹਦੇ ਤੱਕ।
ਹੂੰ, ਠੀਕ ਹੈ। ਹੂੰ, ਠੀਕ ਹੈ ਜੀ ਜੀ।
ਉਹ ਬਹੁਤ ਵੱਡਾ ਸਟਾਰ ਆ, ਉਹਦੇ ਮਨ 'ਚ ਬਹੁਤ ਵੱਡੇ ਭੁਲੇਖੇ ਨੇ ਵੀ ਪਤਾ ਨਹੀਂ ਮੈਨੂੰ ਦਬਕਾ ਲੂੰ, ਐਂ ਕਰ ਲੂੰ, ਠੀਕ ਆ, ਪਰ ਐਵੇਂ ਕੋਈ ਨਹੀਂ ਬਾਈ।
ਹੂੰ ਹੂੰ ਗੱਲ ਕੀ ਹੋਈ ਹੈ?
ਗੱਲ ਬਾਈ ਪ੍ਰੂਫ ਨੇ, ਸਕਰੀਨਸ਼ਾਟ ਚਲਾ ਦਿਓ ਨਾਲ ਦੀ ਨਾਲ।
ਹੂੰ
ਉਹ ਇੱਕ ਇਲਜ਼ਾਮ ਲਾ ਰਿਹਾ ਵਾਰ-ਵਾਰ ਮੇਰੇ ਤੇ ਵੀ ਜਿਹੜਾ ਗਿੱਲ ਰੋਟਾ ਇਹ ਮੇਰੀ ਕਾਪੀ ਕਰਦਾ।
ਅੱਛਾ।
ਹਾਂ, ਨਾ ਤਾਂ ਵੀਰੇ ਮੈਂ ਉਹਦੀ ਕੋਈ ਕੰਪੋਜ਼ ਚੱਕੀ ਆ, ਠੀਕ ਆ।
ਵਾਲ ਤਾਂ ਵੈਸੇ ਤੁਹਾਡੇ ਉਹਦੇ ਵਾਂਗੂ ਹੀ ਨੇ, Simar Doraha ਵਰਗੇ ਹੀ ਨੇ ਵਾਲ ਤਾਂ ਦੇਖਿਆ ਜਾਵੇ, ਲੁੱਕ ਤਾਂ ਸੇਮ ਹੀ ਲੱਗ ਰਹੀ ਹੈ ਸਾਨੂੰ।
ਬਾਈ ਦੇਖ, ਵਾਲਾਂ ਦਾ ਉਹਨੇ ਠੇਕਾ ਥੋੜੀ ਲਿਆ ਯਾਰ ਇਕੱਲੇ ਨੇ, ਠੀਕ ਆ, ਉਹਨੇ ਰੱਖਣੇ ਨੇ।
ਅੱਛਾ।
ਉਹਨੇ ਇਕੱਲੇ ਨੇ ਥੋੜੀ ਰੱਖਣੇ ਨੇ ਯਾਰ ਵਾਲ। ਅੱਛਾ, ਗਾਣਾ ਵੀ ਮੇਰਾ ਲੰਬੇ ਵਾਲਾਂ ਤੇ ਆ, ਫਿਰ ਮੈਂ ਵਾਲ ਕਿਉਂ ਕਟਾਉਂ ਯਾਰ ਹੁਣ ਮੈਂ? ਅੱਛਾ, ਲੋਕਾਂ ਨੇ ਪਸੰਦ ਵੀ ਕਰਿਆ ਗਾਣਾ ਉਹ, 80,000 ਰੀਲ ਪਈ ਆ ਵੀਰੇ ਉੱਤੇ, ਬਿਨਾਂ ਪ੍ਰਮੋਸ਼ਨ ਤੇ 1 ਰੁਪਏ ਦੀ ਪ੍ਰਮੋਸ਼ਨ।
ਫਿਰ ਉਹ ਤੁਹਾਨੂੰ ਕਾਪੀ ਕਿਉਂ ਕਹਿ ਰਹੇ ਨੇ ਵੀ ਤੁਸੀਂ ਕਾਪੀ ਕੈਟ ਉਹਨਾਂ ਦੀ?
ਮੈਂ ਤਾਂ ਵੀਰੇ ਦੇਖ ਵੀਰੇ, ਕਾਪੀ ਕੈਟ ਕੋਈ ਗੱਲ ਨਹੀਂ, 1 ਰੁਪਏ ਦੀ ਗੱਲ ਨਹੀਂ ਯਾਰ। ਜੇ ਉਹਨੇ ਕਾਪੀ ਕਹਿ ਰਿਹਾ ਮੈਨੂੰ, ਕਾਪੀ ਤਾਂ ਉਹ ਆਪ ਕਰਦਾ ਯਾਰ। ਦਿਓਰਾਂ ਵੀ ਤਵੀਤਾਂ ਵਾਲਿਆ ਗਾਣਾ ਚਮਕੀਲੇ ਦਾ, ਆਹ ਨਸ਼ੇੜੀ ਅੱਖਾਂ ਬੰਨ ਦੇ ਵਿੱਚ ਉਹਨੇ ਯੂਜ਼ ਕਰਿਆ, ਉਹ ਕਾਪੀ ਆ ਯਾਰ। ਮੈਂ ਚਮਕੀਲੇ ਦੀ ਕੰਪੋਜ਼
Simar Doraha ਦੇ ਫੈਨਸ ਤੁਹਾਨੂੰ ਬੜਾ ਤੁਹਾਡਾ ਸਵਾਗਤ ਕਰਨਗੇ ਕਮੈਂਟਾਂ 'ਚ, ਜਿਵੇਂ ਐਵੇਂ ਕਹਿ ਰਹੇ ਹੋ ਤੁਸੀਂ।
ਬਾਈ ਹੁਣ ਵੀ ਗਾਣੇ ਕੱਢ ਰਹੇ ਨੇ, ਠੀਕ ਆ, ਹੁਣ ਵੀ ਗਾਣੇ ਕੱਢ ਰਹੇ ਨੇ ਲੋਕ। ਇੰਨੇ ਅੰਨੇ ਭਗਤ ਨੇ ਬਾਈ ਇੱਕ ਬੰਦੇ ਦੇ, ਉਹਦੀਆਂ ਬਾਈ ਬੁਰਾਈਆਂ ਤਾਂ ਦੇਖਦੇ ਨਹੀਂ ਬੰਦੇ ਦੀਆਂ। ਮੈਂ ਵੀਰੇ ਜਮੀ ਗਰੀਬ ਘਰ ਦਾ ਮੁੰਡਾ, ਠੀਕ ਆ ਵੀਰੇ, ਲੋਨ ਲੈ ਲੈ ਕੇ ਵੀਰੇ ਆਪਦੇ ਗਾਣੇ ਕਰ ਰਹੇ ਨੇ, ਇੱਕ ਦੋ ਗਾਣੇ, ਠੀਕ ਆ। ਹੁਣ ਜੇ ਮਾੜਾ ਮੋਟਾ ਗੱਡੀ ਟਰੈਕ ਤੇ ਆ ਰਹੀ ਆ ਕਿਤੇ ਨਾ ਕਿਸੇ ਲੋਟ, ਤਾਂ ਹੁਣ ਉਹ ਲੱਤਾਂ ਖਿੱਚ ਲੱਗ ਰਿਹਾ ਮੇਰੀਆਂ। ਪਰ ਵੀਰੇ ਲੋਕਾਂ ਨੂੰ
ਤੁਸੀਂ ਸ਼ੇਅਰ ਕਰ ਰਹੇ ਹੋ, ਕੀ ਕੀ ਹੈ ਸਕਰੀਨਸ਼ਾਟ ਦੱਸੋਗੇ?
ਦੱਸਣਾ ਵੀਰੇ, ਲੋਕਾਂ ਨੂੰ ਇਹ ਚੀਜ਼ ਦੇਖਣੀ ਚਾਹੀਦੀ ਆ ਵੀ ਜਿਹੜੇ ਮੈਂ ਸਕਰੀਨਸ਼ਾਟ ਲਏ ਨੇ, ਪਹਿਲਾਂ ਉਹਨਾਂ ਨੂੰ ਵੀਰੇ ਪੜੋ, ਉਹ ਕੀ ਕਹਿ ਰਿਹਾ ਬੰਦਾ।
ਕੀ ਕਹਿ ਰਿਹਾ?
ਠੀਕ ਆ, ਉਹ ਕਹਿ ਰਿਹਾ ਵੀ ਗਿੱਲ ਰੋਟਾ ਵੀ ਮੇਰੇ ਗਾਣੇ ਦੀ ਕਾਪੀ ਕਰ ਰਿਹਾ ਪਹਿਲਾਂ ਵਾਲੇ 2। ਵੀਰੇ ਇੱਕ ਵਾਰੀ ਉਹਦਾ ਪਹਿਲਾਂ ਵਾਲੇ 2 ਸੁਣੋ ਜਾ ਕੇ, ਇੱਕ ਵਾਰੀ ਜਿਹੜਾ ਮੇਰਾ ਲੰਬੇ ਵਾਲ ਬੰਨ ਤੇ 2 ਸੁਣੋ ਜਾ ਕੇ।
ਉਹ ਮੈਸੇਜ ਕਿਹਨੂੰ ਕਰ ਰਿਹਾ Simar Doraha, ਜਿਹੜਾ ਤੁਸੀਂ ਸਕਰੀਨਸ਼ਾਟ ਸਾਨੂੰ ਸ਼ੇਅਰ ਕਰਿਆ, ਉਹ ਮੈਸੇਜ ਕਿਹਨੂੰ ਕਰ ਰਿਹਾ?
ਬਾਈ ਜਿਹੜੀ ਕੁੜੀ ਨੇ ਮੇਰੇ ਨਾਲ ਐਕਟ ਕਰਿਆ ਲੰਬੇ ਵਾਲ 1 ਤੇ 2 ਦੇ ਵਿੱਚ, ਹਾਂ ਵੀਰੇ।
ਤੁਹਾਡੀ ਮਾਡਲ? ਠੀਕ ਹੈ।
ਉਹਨੂੰ ਉਹਨੇ ਮੈਸੇਜ ਕਰਿਆ ਜਾ ਕੇ, ਕਹਿੰਦਾ ਤੂੰ ਕਾਪੀ ਕੈਟ ਨਾਲ ਕੰਮ ਨਾ ਕਰ, ਮੇਰੇ ਨਾਲ ਕੰਮ ਕਰ।
ਦੇਖ ਲਓ ਕਿਤੇ ਗੱਲ ਪੁੱਠੀ ਨਾ ਪੈ ਜੇ ਤੁਹਾਡੇ ਤੇ।
ਫਿਤਰਤ ਆ ਬਾਈ, ਫਿਤਰਤ ਆ ਬੰਦੇ ਦੀ, ਕਸੂਰ ਨਹੀਂ ਉਹਦਾ, ਫਿਤਰਤ ਆ।
ਅੱਛਾ।
ਫਿਤਰਤ ਆ ਉਹਦੀ। ਤੇ ਬਾਕੀ ਫੇਰ ਕਹਿੰਦਾ ਤੂੰ ਉਹਦੇ ਨਾਲ ਕੰਮ ਨਾ ਕਰ, ਇੰਡਸਟਰੀ 'ਚ ਤੈਨੂੰ ਕਾਪੀ ਕਹਿਣ ਲੱਗ ਜੂ। ਵੀਰੇ ਮੈਂ ਆਪਦੀ ਇੰਨੀ ਸਾਲਾਂ ਦੀ ਮਿਹਨਤ ਕਰੀ ਆ, ਠੀਕ ਆ ਵੀਰੇ।
ਮਾਡਲ ਤੁਹਾਡੇ ਨਾਲ ਖੜੀ ਹੈ?
ਵੀਰੇ ਦੇਖੋ ਵੀਰੇ, ਉਹਦਾ ਕੰਮ ਆ, ਠੀਕ ਆ, ਜੇ ਉਹਦੇ ਨਾਲ ਵੀ ਗਾਣੇ ਕਰੂਗੀ ਨਾ ਉਹ ਤਾਂ ਕੋਈ ਦਿੱਕਤ ਨਹੀਂ, ਉਹਨੂੰ ਪੇ ਕਰੇ, ਗਾਣੇ ਕਰੇ, ਠੀਕ ਆ ਉਹਦੇ ਨਾਲ। ਮੈਂ ਵੀ ਪੇ ਕਰਕੇ ਗਾਣੇ ਕਰੇ ਨੇ, ਉਹ ਵੀ ਕਰ ਲਏ ਯਾਰ, ਕੋਈ ਦਿੱਕਤ ਨਹੀਂ ਮੈਨੂੰ ਉਹਦੇ ਨਾਲ। ਜੇ ਕੱਲ੍ਹ ਉਹਦੇ ਨਾਲ ਵੀ ਗਾਣੇ ਆ ਰਹੇ ਨੇ ਉਹਦੇ, ਉਹਨੇ ਆਫਰ ਕਰੀ ਆ, ਜੇ ਉਹ ਗਾਣੇ ਕਰੂਗੀ ਤਾਂ ਮੈਨੂੰ ਕੋਈ ਦਿੱਕਤ ਨਹੀਂ।
ਨਹੀਂ, ਤੁਸੀਂ Simar Doraha ਦੀ ਲੁੱਕ ਉਦਾਂ ਦੀ ਕਰਕੇ ਤੁਸੀਂ ਹਾਈਪ ਲੈਣਾ ਚਾਹੁੰਦੇ ਹੋ ਤੁਸੀਂ?
ਵੀਰੇ ਕੋਈ ਹਾਈਪ ਨਹੀਂ ਯਾਰ, ਪਹਿਲਾਂ ਮੇਰੇ ਵੀਰੇ ਇੱਕ ਵਾਰੀ ਗਾਣੇ ਤਾਂ ਸੁਣੋ ਜਾ ਕੇ। ਉਹ ਐਂ ਤਾਂ ਦੱਸ ਲੋ ਕਿੱਥੋਂ ਕਾਪੀ ਕਰੀ ਯਾਰ, ਕੰਪੋਜ਼ ਚੱਕੀ ਆ ਭਰਾਵਾ ਤੇਰੀ, ਲਾਈਨ ਚੱਕੀ ਆ, ਹੁੱਕ ਲਾਈਨ ਤੇ ਆਹ ਕੋਈ ਸੈਂਪਲਿੰਗ ਚੱਕੀ ਆ ਮਿਊਜ਼ਿਕ ਦੀ, ਤਰਜ਼ ਚੱਕ ਲਈ, ਕਿੱਥੋਂ ਚੱਕਿਆ, ਕੀ ਚੱਕਿਆ ਯਾਰ ਉਹੀ।
ਜੇ ਤੁਹਾਨੂੰ ਲੱਗਦਾ ਵਾਲਾਂ ਦਾ ਮਸਲਾ, ਤੁਸੀਂ ਵਾਲ ਕਟਾ ਦਿਓ। ਤੁਸੀਂ ਵਾਲ ਕਿਉਂ ਨਹੀਂ ਕਟਾ ਸਕਦੇ?
ਮੈਂ ਕਿਉਂ ਕਟਾਵਾਂ, ਆਪ ਕਟਾ ਲਏ ਯਾਰ ਉਹ।
ਨਹੀਂ, ਉਹ ਤੁਹਾਡੇ ਪਿੱਛੇ Simar Doraha ਗੰਜਾ ਤਾਂ ਹੁਣ ਨਹੀਂ ਲੱਗਿਆ।
ਅੱਛਾ, ਜੇ ਸਟਾਰ ਆ ਫਿਰ ਮੈਂ ਕਟਾ ਲਾਂ, ਉਹਦੇ ਕਹੇ ਤੋਂ ਮੈਂ ਕਟਾ ਲਾਂ ਵਾਲ ਹੈ।
ਨਹੀਂ, ਗਾਇਕੀ ਜਿਹੜੀ ਹੈਗੀ ਹੈ, ਮੈਨੂੰ ਦੱਸੋ, ਜਿਹੜੀ ਗਾਇਕੀ ਹੈਗੀ ਹੈ ਉਹ ਵਾਲਾਂ ਦੇ ਨਾਲ ਨਾਪੀ ਜਾਂਦੀ? ਤੁਸੀਂ ਦੱਸੋ, ਤੁਸੀਂ ਇਸ ਦਾ ਇਸ਼ੂ ਕ੍ਰੀਏਟ ਕਰ ਰਹੇ ਹੋ।
ਬਾਈ ਮੇਰੀ ਲੁੱਕ ਆ ਇਹ, ਮੈਂ ਕ੍ਰੀਏਟ ਕਰੀ ਆਪਦੀ ਲੁੱਕ, ਮੈਂ ਆਪਦੇ ਗਾਣੇ ਇਦਾਂ ਦੇ ਲੈ ਕੇ ਆ ਰਿਹਾ।
ਫਿਰ ਕਿਉਂ ਟੈਗ ਲਗਾਇਆ ਜਾ ਰਿਹਾ ਤੁਹਾਡੇ ਤੇ ਵੀ ਤੁਸੀਂ Simar Doraha ਨੂੰ ਕਾਪੀ ਕਰ ਰਹੇ ਹੋ? ਤੁਹਾਡੇ ਜਿਹੜੇ ਵਿੱਚ ਕਮੈਂਟ ਸੈਕਸ਼ਨ ਦੇ ਵਿੱਚ ਵੀ ਦੇਖਿਆ ਸੀ, ਕੁਝ ਕਹਿ ਰਹੇ ਨੇ Simar Doraha ਦੀ ਕਾਪੀ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਫਿਰ?
ਬਾਈ ਉਹੀ ਚੀਜ਼ ਵਾਰ-ਵਾਰ ਆ ਰਹੀ ਆ, ਲੋਕ ਅੰਨੇ ਭਗਤ ਨੇ, ਦੇਖਦੇ ਨਹੀਂ ਇਹ ਚੀਜ਼ ਨੂੰ, ਸਮਝਦੇ ਨਹੀਂ ਇਹ ਚੀਜ਼ ਨੂੰ। ਉਹ ਮੈਨੂੰ ਕਹਿ ਰਿਹਾ Copy ਕਰ ਰਿਹਾ, ਮੈਨੂੰ ਇੱਕ ਵਾਰ ਤਾਂ ਦਿਖਾ ਦਿਓ ਵੀਰੇ ਉਹਦਾ ਜਿਹੜਾ ਪਹਿਲਾਂ ਵਾਲੇ 2 ਗਾਣਾ ਆ ਤੇ ਮੇਰਾ ਲੰਬੇ ਵਾਲਾ ਗਾਣਾ ਆ, ਕਿਹੜੀ ਗੱਲ ਦੀ Copy ਆ? ਕੋਈ ਕੰਪੋਜ਼ ਨਹੀਂ ਚੱਕੀ ਯਾਰ ਤੇਰੀ, ਕੋਈ ਭਰਾਵਾ ਹੁੱਕ ਲੈ ਨਹੀਂ ਚੱਕੀ। ਤੂੰ ਬੰਦੇ ਵਾਲੀ ਗੱਲ ਕਰ। ਪਹਿਲੀ ਗੱਲ ਤਾਂ ਯਾਰ ਤੇਰਾ ਸਟੈਂਡ ਨਹੀਂ ਬੰਦੇ ਦਾ, ਠੀਕ ਆ?
ਕੀ ਸਟੈਂਡ ਨਹੀਂ?
ਉਹਦਾ ਸਟੈਂਡ ਨਹੀਂ ਯਾਰ। ਅੱਜ ਤੋਂ ਯਾਰ ਮੇਰਾ ਲੰਬੇ ਵਾਲ ਵੀਰੇ ਬੰਨ ਗਾਣਾ ਆਇਆ ਸੀ, ਉਹਨੇ ਮੈਸੇਜ ਕਰਿਆ, ਕਹਿੰਦਾ ਬਾਈ ਮੈਨੂੰ ਤੇਰਾ ਗਾਣਾ ਸੋਹਣਾ ਲੱਗਿਆ, ਸਕਰੀਨਸ਼ਾਟ ਚਲਾ ਦਿਓ ਵੀਰੇ।
ਹੂੰ ਹੂੰ
ਕਹਿੰਦਾ ਉਸਤਾਦ ਜੀ ਮੈਨੂੰ ਤੁਹਾਡਾ ਗਾਣਾ ਘੈਂਟ ਲੱਗਿਆ। ਮੈਂ ਵੀਰੇ, ਮੈਂ ਵੀ ਵੀਰੇ ਰਿਸਪੈਕਟ ਕਰੀ, ਮੈਂ ਵੀਰੇ thanks ਵੀਰੇ, ਤੁਸੀਂ ਮੇਰੀ ਸਪੋਰਟ ਕਰੀ, ਠੀਕ ਆ।
ਜੀ
ਤੇ ਇਦੋਂ ਬਾਅਦ ਹਾਂ
ਫਿਰ ਅਚਾਨਕ ਐਂਟੀ ਕਿਉਂ ਹੋ ਗਿਆ ਤੁਹਾਡੇ? ਰੋੜਾ ਜ਼ਰੂਰ ਵੀ ਤੁਸੀਂ ਵੀ ਜ਼ਰੂਰ ਕੋਈ ਰੋੜਾ ਮਾਰਿਆ ਹੋਣਾ ਤਾਂ ਹੀ ਕੋਈ ਅਗਲਾ ਅੱਕ ਕੇ ਕਹਿ ਰਿਹਾ।
ਬਾਈ ਮੈਂ ਕੋਈ ਗੱਲ ਬਾਈ ਮੈਂ ਦੇਖ ਯਾਰ ਬੰਨ ਦੇ ਵਿੱਚ ਇਹ ਗੱਲ ਕਰੀ ਉਹਨੇ, ਠੀਕ ਆ।
ਹੂੰ
ਤੇ ਇਦੋਂ ਬਾਅਦ ਉਹਨੇ Copy ਦਾ ਟੈਗ ਲਾਇਆ ਮੈਨੂੰ, Copy ਦਾ ਟੈਗ ਲਾਇਆ ਤਾਂ ਵੀਰੇ ਮੈਂ ਰਿਪਲਾਈ ਕਰਿਆ, ਹੋ ਸਾਡੇ ਪੇਜਾਂ ਨੂੰ ਉਡਾ ਕੇ ਤੀਰ ਹਵਾ 'ਚ ਨਾ ਛੱਡੋ, ਜੇ ਹੈਗਾ ਕਿਸੇ ਨੂੰ ਭੁਲੇਖਾ ਸਿੱਧਾ ਮਿੱਤਰਾਂ ਨਾ ਕੱਢੋ, ਇਹ ਮੇਰਾ ਆਪਣਾ ਸਟਾਈਲ ਮੈਨੂੰ ਕਿਸੇ ਨਾਲ ਨਾ ਤੋਲੋ, ਮੰਡੀਰੇ ਆਖਦੀ ਦੋਰਾਹਾ ਕਰਾਂ ਕਿਸੇ ਨੂੰ ਨਾ ਫੋਲੋ, ਉਸਤਾਦਾਂ ਨੂੰ ਵੀ ਪਾ ਦੂੰ ਉੱਥੇ ਬਿਪਤਾ ਨੀ ਜਿੱਥੇ ਸਾਡੇ ਪੈਰ ਹੋਣਗੇ, ਲੰਬੇ ਵਾਲ ਵੀ ਮੈਂ ਰੱਖੂੰ ਜਾਨੇ ਮੇਰੀਏ ਤੇ ਚਰਚੇ ਵੀ ਆਈ ਹੋਣਗੇ।
ਹੂੰ ਪੇਜ ਕਿਸ ਦਾ ਡਿਲੀਟ ਕਰਤਾ?
ਪੇਜ ਬਾਈ ਇੱਕ ਗਰੀਬ ਘਰ ਦਾ ਬਹੁਤ ਮੁੰਡਾ, ਗਰੀਬ ਘਰ ਦਾ ਮੁੰਡਾ ਸੀ ਉਹ, ਅੰਬਾਲੇ ਦਾ ਸੀ।
ਹੂੰ ਹੂੰ ਹੂੰ
ਉਹਨੇ ਇਹਦੇ ਨਾਂ 'ਤੇ ਫੈਨ ਪੇਜ ਬਣਾਇਆ ਹੋਇਆ ਸੀ, ਇਹਦੇ ਹੀ ਫੈਨ ਪੇਜ ਸੀ।
ਹੂੰ ਹੂੰ
ਉਹ ਬੰਦਾ ਆਪਾਂ ਨੂੰ ਮੈਸੇਜ ਕਰਿਆ ਉਹਨੇ ਬੰਦੇ ਨੇ ਲੰਬੇ ਵਾਲ ਵੰਨ ਮੌਕੇ, ਉਹ ਗਾਣਾ ਆਪਣਾ ਚਲੋ ਰੱਬ ਦੀ ਕਿਰਪਾ ਨਾਲ ਵਧੀਆ ਵਾਇਰਲ ਹੋ ਗਿਆ ਸੀ।
ਹੂੰ ਹੂੰ ਜੀ।
ਤੇ ਉਹ ਬੰਦੇ ਨੇ ਮੈਸੇਜ ਕਰਿਆ ਮੈਨੂੰ ਤੇ ਉਹਨੇ ਕਿਹਾ, ਕਹਿੰਦਾ ਬਈ ਮੈਨੂੰ ਤੇਰੇ ਗਾਣੇ ਬਹੁਤ ਸੋਹਣੇ ਲੱਗਦੇ ਨੇ ਯਾਰ।
ਹੂੰ ਜੀ।
ਮਹਾਂ ਵੀਰੇ ਧੰਨਵਾਦ। ਕਹਿੰਦਾ ਵੀਰੇ ਮੈਂ ਤੁਹਾਡੀਆਂ ਰੀਲਾਂ ਰੂਲਾਂ ਪਾ ਲਿਆ ਕਰਾਂ। ਮਹਾਂ ਵੀਰੇ ਤੁਹਾਡਾ ਵੀਰੇ ਦਿਲੋਂ ਧੰਨਵਾਦ, ਠੀਕ ਆ, ਤੁਸੀਂ ਜੇ ਮੇਰੀ ਸਪੋਰਟ ਕਰੋਗੇ।
ਹੂੰ ਹੂੰ
ਉਹਨੇ ਬਈ ਇਹਦੇ ਰੀਲਾਂ ਰੂਲਾਂ ਪਾਈਆਂ ਮੇਰੀਆਂ ਇਹਦੇ ਫੈਨ ਪੇਜ 'ਤੇ, ਤੇ ਉਹ ਰੀਲਾਂ ਚੱਲ ਚੁੱਲ ਪਈਆਂ ਵੀਰੇ।
ਹੂੰ ਹੂੰ
ਤੇ ਇਹਨੇ ਉਹਨੂੰ ਮੈਸੇਜ ਕਰਿਆ ਜਾ ਕੇ, ਕਹਿੰਦਾ ਵੀ ਤੂੰ ਰੋਟੇ ਦੇ ਰੀਲਾਂ ਨਾ ਪਾਇਆ ਕਰ।
ਹੂੰ Simar Doraha ਕਹਿੰਦਾ।
ਹਾਂ, Simar Doraha ਕਹਿੰਦਾ ਤੂੰ ਰੋਟੇ ਤੇ ਰੀਲਾਂ ਨਾ ਪਾਇਆ ਕਰ।
ਹੂੰ
ਆਹ ਦੇਖੋ ਬਾਈ, ਇੱਥੇ ਪਤਾ ਜੈਲਸੀ ਗੱਡੀ ਆ ਯਾਰ ਬੰਦੇ ਨੂੰ।
ਹੂੰ ਹੂੰ
ਤੇਰਾ ਕਿੱਡਾ ਨਾਮ ਆ ਭਰਾਵਾ ਯਾਰ, ਠੀਕ ਆ, ਕਿੱਡਾ ਨਾਮ ਆ, ਜੇ ਤੇਰੇ ਕਰਕੇ ਉਹ ਗਰੀਬ ਦਾ ਕੰਮ ਚੱਲਦਾ ਸੀ, ਠੀਕ ਆ, ਕਿਸੇ ਦਾ ਵੀ ਚੱਲਦਾ ਸੀ, ਠੀਕ ਆ, ਤੈਨੂੰ ਕੀ ਲੋੜ ਸੀ ਯਾਰ।
ਹੂੰ ਹੂੰ ਮਤਲਬ ਐਡੀ ਜੈਲਸੀ ਤੁਸੀਂ ਕਹਿ ਰਹੇ ਹੋ ਵੀ ਐਡੀ ਜੈਲਸੀ ਵੀ ਉਸ ਦਾ ਫੈਨ ਪੇਜ ਦਾ ਜਿਹੜਾ ਉਹ ਵੀ ਪੇਜ ਉਡਾਤਾ ਉਸ ਬੰਦੇ ਦਾ।
ਹਾਂ ਹਾਂ ਸਿੱਧਾ। ਹੂੰ ਹੂੰ ਹਾਂ, ਤੇ ਉਦੋਂ ਬਾਅਦ ਉਹਨੂੰ ਕੱਢੀਆਂ ਵੀਰੇ ਗਾਲਾਂ ਗੂਲਾਂ, ਉਹਨੂੰ ਲਾ ਕੇ ਨਸ਼ੇ ਨੁਸ਼ਾ ਕਰਕੇ ਉਹਨੂੰ ਫੁੱਲ ਗਾਲਾਂ ਕੱਢੀਆਂ।
ਹਾਂ।
ਉਹ ਜਮੀ ਵੀਰੇ ਉਹਨੂੰ ਮਤਲਬ ਉਹਨੂੰ ਤਾਂ ਪਤਾ ਵੀ ਨਹੀਂ ਕੀ ਬੋਲਣਾ ਯਾਰ, ਜਮੀ ਭਗਤ ਬੰਦਾ ਉਹਨੂੰ।
ਹੂੰ ਜਦੋਂ ਦੀ ਕੰਟਰੋਵਰਸੀ ਹੋਈ ਹੈ ਤੁਹਾਡੇ ਜਿਹੜੇ Instagram ਜਿਹੜਾ ਅਕਾਊਂਟ ਹੈ, ਕਮੈਂਟ ਸੈਕਸ਼ਨ ਵੀ ਕਾਫੀ ਬੈਡ ਕਮੈਂਟਸ ਨਾਲ ਭਰਿਆ ਹੋਇਆ ਤੁਹਾਡਾ।
ਹਾਂ ਹਾਂ ਬਾਈ,
ਕੋਈ ਕਮੈਂਟਸ ਆਉਂਦੇ ਨੇ ਇਦਾਂ ਦੇ?
ਆਉਂਦੇ ਨੇ ਬਾਈ।
ਹੂੰ
ਲੋਕ ਇੱਥੇ ਤੱਕ ਕਹਿਣ ਲੱਗ ਗਏ, ਕਹਿੰਦੇ ਬਾਈ Simar Doraha ਜੱਟ, ਤੂੰ ਕਿਹੜੀ ਕਾਸਟ ਦਾ, ਤੂੰ ਉਹਦੇ ਨਾਲ ਕਿੱਥੋਂ ਪਟ ਲੇਗਾ।
ਹੂੰ ਇਹ ਹੋਈ ਹੈ ਗੱਲ ਐਕਚੁਅਲ ਜੇ ਜਾਤੀਵਾਦ ਛੇੜ ਰਹੇ ਹੋ?
ਬਾਈ ਕਮੈਂਟ ਦੇਖੋ ਜਾ ਕੇ ਰੀਲਾਂ ਦੇ ਮੇਰੇ ਤੇ, ਤੁਹਾਨੂੰ ਸਕਰੀਨਸ਼ਾਟ ਵੀ ਚਲਾ ਦੂੰਗਾ।
ਹੂੰ ਹੂੰ
ਇੱਕ ਹੈਗਾ ਬੰਦਾ ਭਗਤ ਹੀ ਹੋਊ ਉਹਦਾ, ਅੰਨਾ ਭਗਤ ਆ ਪਹਿਲੀ ਗੱਲ ਤਾਂ। ਉਹਨੂੰ ਬੰਦੇ ਨੂੰ ਐ ਨਹੀਂ ਪਤਾ ਵੀ ਕਿਹੜਾ ਬੰਦਾ ਕਿਸ ਹਾਲਾਤ ਨਾਲ ਆ, ਠੀਕ ਆ। Simar Doraha ਨੇ, ਠੀਕ ਆ, ਆਪਦੀ ਮਿਹਨਤ ਕਰੀ ਆ, ਪਰ ਉਹਨੂੰ ਐਂ ਦੇਖਣਾ ਚਾਹੀਦਾ ਵੀਰੇ ਵੀ ਦੂਜੇ ਬੰਦੇ ਦਾ ਵੀ ਪੱਖ ਦੇਖਣਾ ਚਾਹੀਦਾ ਹਰੇਕ ਬੰਦੇ ਨੂੰ।
ਮੀਡੀਆ ਸਾਹਮਣੇ ਆਏ ਹੋ, ਹੁਣ ਕੀ ਇਸ ਕੰਟਰੋਵਰਸੀ ਦਾ ਸਿੱਟਾ ਕੀ ਕੱਢਣਾ ਚਾਹੁੰਦੇ ਹੋ? Simar Doraha ਤੁਹਾਡੇ ਤੋਂ ਮਾਫੀ ਮੰਗੇ ਜਾਂ ਕੀ ਕੀ ਚਾਹੁੰਦੇ ਕੀ ਹੋ?
ਵੀਰੇ ਮਾਫੀ ਨਹੀਂ, ਮੈਨੂੰ ਉਹ ਜਵਾਬ ਦੇਵੇ ਵੀਰੇ ਵੀ ਕਿਹੜੀ ਗੱਲੋਂ ਕਿੱਥੋਂ ਕਾਪੀ ਕਰੀ ਆ ਤੇਰੀ ਮੇਰੀ।
ਹੂੰ
ਤੂੰ ਕਾਪੀ ਵਾਲਾ ਟੈਗ ਲਾਇਆ ਨਾ, ਤੂੰ ਸਕਰੀਨਸ਼ਾਟ ਮੈਸੇਜ ਜਿਹੜਾ ਸਕਰੀਨਸ਼ਾਟ ਚਲਾਵਾਂਗੇ ਉਹ ਤੇ ਇਹਨੇ ਮੈਸੇਜ ਕਰਿਆ ਕੁੜੀ ਨੂੰ ਵੀ ਕਿਹੜੀ ਗੱਲੋਂ ਕਾਪੀ ਕਰੀ ਆ, ਉਹ ਦੱਸੇ ਮੈਨੂੰ ਬੰਦਿਆਂ ਵਾਂਗੂ, ਠੀਕ ਆ।
ਹੂੰ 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 ਕਾਪੀ।
ਹਾਂ, ਵੀ ਕਿੱਥੋਂ ਕਾਪੀ ਕਰੀ ਤੇਰੇ ਗਾਣੇ? ਤੂੰ ਕਹਿ ਰਿਹਾ ਵੀ ਲੰਬੇ ਵਾਲ ਜਿਹੜਾ ਇਹਨਾਂ ਦਾ ਗਾਣਾ ਵੀ ਉਹ ਮੇਰੀ ਕਾਪੀ ਆ।
ਬਿਲਕੁਲ।
ਹਾਂ, ਵੀ ਕਿੱਥੋਂ ਕਾਪੀ ਕਰੀ ਆ? ਨਾਲੇ ਤੂੰ ਉਹਨੇ ਠੇਕਾ ਥੋੜੀ ਲਿਆ ਯਾਰ ਵੀਰੇ ਇਕੱਲੇ ਨੇ ਲੰਬੇ ਵਾਲ ਗਾਣੇ ਗਾਉਣ ਦਾ ਜਾਂ ਲੰਬੇ ਵਾਲ ਰੱਖਣ ਦਾ, ਠੀਕ ਆ।
ਹਾਂ ਹੂੰ
ਉਹਨੇ ਇਕੱਲੇ ਨੇ ਠੇਕਾ ਨਹੀਂ ਲਿਆ ਹੈਗਾ ਇਹ ਚੀਜ਼ਾਂ ਦਾ।
ਠੀਕ ਹੈ। ਸੋ ਇਹ ਸਨ ਗਿੱਲ ਰੋਟਾ, ਪੰਜਾਬੀ ਸਿੰਗਰ, ਜਿਹੜੇ ਕਿ ਐਲੀਗੇਸ਼ਨ ਲਗਾ ਰਹੇ ਨੇ। ਸਾਨੂੰ ਪ੍ਰੂਫ ਵੀ ਦਿਖਾਏ ਨੇ ਇਹਨਾਂ ਨੇ ਕਿ ਜਿਹੜੇ ਪੰਜਾਬੀ ਸਿੰਗਰ, ਮਸ਼ਹੂਰ ਪੰਜਾਬੀ ਸਿੰਗਰ Simar Doraha ਨੇ, ਇਹਨਾਂ ਦੀ ਜਿਹੜੀ ਗਾਣੇ 'ਚ ਜਿਹੜੀ ਮਾਡਲ ਹੈ ਉਸ ਨੂੰ ਮੈਸੇਜ ਕਰਦੇ ਨੇ ਕਿ ਤੂੰ ਕਾਪੀ ਕੈਟ ਵਰਗਿਆਂ ਨਾਲ ਕੰਮ ਨਾ ਕਰ, ਤੇਰੇ ਤੇ ਵੀ ਕਾਪੀ ਕੈਟ ਦਾ ਥੱਬਾ ਲੱਗ ਜੂਗਾ। ਸੋ ਇਹ ਇਲਜ਼ਾਮ ਲਗਾਏ ਨੇ, ਸਕਰੀਨਸ਼ਾਟ ਵੀ ਸ਼ੇਅਰ ਕੀਤੇ ਨੇ। ਹੁਣ ਦੇਖਦੇ ਹਾਂ ਇਹਨਾਂ ਦੀ ਜਿਹੜੀ ਕੰਟਰੋਵਰਸੀ ਹੈਗੀ ਹੈ ਅੱਗੇ ਜਾ ਕੇ ਕੀ ਰੂਪ ਲੈਂਦੀ ਹੈ। ਸੋ ਅਸੀਂ ਵੀ ਦਰਸ਼ਕਾਂ ਨੂੰ ਇੱਕ ਵਾਰੀ ਅਪੀਲ ਕਰਾਂਗੇ, ਅਰੋਟਾ ਸਾਹਿਬ ਇੱਧਰ ਆ ਜਾਓ ਇੱਕ ਵਾਰੀ। ਇੱਕ ਵਾਰੀ ਅਸੀਂ ਅਪੀਲ ਕਰਾਂਗੇ, ਇਹਨਾਂ ਦੀ ਲੁੱਕ ਨੂੰ ਲੈ ਕੇ ਜਿਹੜੀ ਕੰਟਰੋਵਰਸੀ ਛਿੜੀ ਹੈ ਵੀ ਇਹ ਕਾਪੀ ਨੇ, ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸੋ ਕਿ ਵਾਕਈ ਇਹਨਾਂ ਦੀ ਜਿਹੜੀ ਲੁੱਕ ਹੈ ਉਹ Simar Doraha ਵਰਗੀ ਹੈਗੀ ਹੈ। ਇਹਨਾਂ ਦੇ ਗੀਤ ਸੁਣੋ।
ਲੁੱਕ ਨਹੀਂ ਬਾਈ, ਇਕੱਲੇ ਗਾਣੇ ਵੀ ਸੁਣੋ ਯਾਰ, ਗਾਣੇ ਵੀ ਵੀਰੇ ਸੁਣੋ।
ਤੁਸੀਂ ਅਪੀਲ ਕਰੋ, ਤੁਸੀਂ ਖੁਦ ਅਪੀਲ ਕਰੋ।
ਜੇ ਮੈਨੂੰ ਕਿਤੋਂ ਕਾਪੀ ਲੱਗਿਆ ਤਾਂ ਮੈਨੂੰ ਦੱਸੋ। ਜੇ ਉਹਦੀ ਕੋਈ ਲਾਈਨ ਚੱਕੀ ਆ, ਠੀਕ ਆ, ਮੈਂ ਤੁਹਾਡੀਆਂ ਜੁੱਤੀਆਂ ਮੇਰਾ ਸਿਰ, ਠੀਕ ਆ।
ਬਹੁਤ ਵੱਡੀ ਗੱਲ ਕਹਿਤੀ, ਕਹਿੰਦੇ ਤੁਹਾਡੀ ਜੁੱਤੀਆਂ ਮੇਰਾ ਸਿਰ, ਇਹ ਗੱਲ ਕਹਿ ਰਹੇ ਨੇ
ਮੈਨੂੰ ਦੱਸਿਓ, ਮੈਨੂੰ ਦੱਸਿਓ ਜੇ ਮੈਂ ਕਿਤੇ ਵੀਰੇ ਉਹਦੀ ਲਾਈਨ ਚੱਕੀ ਆ, ਠੀਕ ਆ, ਕਿਤੋਂ ਉਹਦੀ ਕੋਈ ਕੰਪੋਜ਼ ਚੱਕੀ ਆ।
ਜੀ। ਬਿਲਕੁਲ
ਰਹੀ ਗੱਲ ਜਿਹੜੀ ਲੰਬੇ ਵਾਲ 2 ਦੇ ਵਿੱਚ ਕੰਪੋਜ਼ ਦੀ ਗੱਲ ਆ, ਉਹ ਚਮਕੀਲੇ ਦੀ ਕੰਪੋਜ਼ ਆ, ਉਹ ਤੁਹਾਨੂੰ ਮੈਂ ਪਹਿਲਾਂ ਵੀ ਦੱਸਤਾ, ਦੋ ਇੰਟਰਵਿਊ ਹੋਈਆਂ ਉੱਥੇ ਵੀ ਮੈਂ ਇਹੀ ਗੱਲ ਕਹੀ ਆ।
ਜੀ ਜੀ। ਨਹੀਂ, ਹੁਣ ਅਸੀਂ ਦਰਸ਼ਕਾਂ ਨੂੰ ਪੁੱਛ ਲਈਏ ਤੁਹਾਡੇ ਬਾਰੇ ਵੀ ਤੁਹਾਡੀ ਲੁੱਕ ਮਿਲਦੀ ਹੈ ਕਿ ਨਹੀਂ ਮਿਲਦੀ ਹੈ, ਪੁੱਛ ਲਈਏ।
ਹਾਂ ਹਾਂ, ਨਹੀਂ ਵੀਰੇ 2 ਮਿੰਟ ਮੈਨੂੰ ਗੱਲ ਕਰਨ ਦਿਓ।
ਹੂੰ
ਉਹ ਜਿਹੜੀ ਆਹ ਤਰਜ਼ ਵਾਲੀ ਗੱਲ ਤੀ, ਕਾਪੀ ਤੁਹਾਡੇ ਉਸਤਾਦ ਨੇ ਕਰੀ ਆ, Simar Doraha ਨੇ, ਠੀਕ ਆ।
ਹੂੰ
ਉਹਨੂੰ ਪੁੱਛੋ ਵੀ ਕਿਹੜੀ ਕਿਵੇਂ ਕਾਪੀ ਕਰੀ ਆ। ਚਮਕੀਲੇ ਦੇ ਗਾਣੇ ਦੀ ਉਹਨੇ ਚੱਕੀ ਆ ਯਾਰ, ਠੀਕ ਆ।
ਜੀ
ਸਿੱਧੂ ਵਾਲੀ ਲਾਈਨ ਤੁਹਾਨੂੰ ਮੈਂ ਦੱਸਤਾ, ਉਹਨੇ ਚੱਕ ਲਈ।
ਜੀ
ਫਿਰ ਤਾਂ ਮੈਂ ਵੀ ਤੈਨੂੰ ਕਹਿਣਾ ਤੂੰ ਕਾਪੀ ਆ, ਮੈਂ ਨਹੀਂ ਕਾਪੀ ਹੈਗਾ, ਤੂੰ ਕਾਪੀ ਆ, ਠੀਕ ਆ।
ਬਿਲਕੁਲ, ਇੱਕ ਦੂਜੇ ਨੂੰ।
ਤੂੰ ਹੁੱਕ ਲੈਣੇ ਚੱਕ ਲਈ ਯਾਰ, ਆਹ ਜਿਹੜਾ ਤੇਰਾ ਰੁਕਿਆ ਪਿਆ ਗਾਣਾ ਆਇਆ ਤੀ, ਹਲੇ ਮੁੱਕਿਆ ਨਹੀਂ, ਉਹਦਾ ਸਿੱਧੂ ਕਹਿੰਦਾ ਹੁੰਦਾ ਇਹ ਗੱਲ ਤਾਂ, ਫਿਰ ਸਿੱਧੂ ਮੂਸੇਵਾਲਾ
ਬਿਲਕੁਲ। ਸੋ ਦੇਖ ਸਕਦੇ ਹੋ
ਉਹਨੇ ਗੱਲ ਕਹੀ ਇਹ, ਠੀਕ ਆ, ਮੈਂ ਤਾਂ ਨਹੀਂ ਗੱਲ ਕਰੀ ਉਹਦਾ।
ਇੱਕ ਦੂਜੇ ਨੂੰ ਕਾਪੀ ਕੈਟ ਕਾਪੀ ਕੈਟ ਕਹਿ ਰਹੇ ਨੇ।
ਹਾਂ, ਹੁਣ ਮੈਂ ਵੀਰੇ ਤੈਨੂੰ ਕਹਿ ਰਿਹਾ ਤੂੰ ਕਾਪੀ ਕਰਿਆ, ਮੈਂ ਨਹੀਂ ਤੇਰੀ ਕਾਪੀ ਕਰੀ, ਠੀਕ ਆ।
ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ, ਚਲੋ ਆਪਾਂ ਜਨਤਾ ਤੇ ਛੱਡਦੀ ਆਪਾਂ, ਉਹ ਫੈਸਲਾ ਲੈ ਲੇਗੀ, ਉਹਨਾਂ ਤੇ ਛੱਡਦੀ ਆਪਾਂ।
ਮੈਂ ਤਾਂ ਵੀਰੇ ਨਾ ਨਾ, ਠੀਕ ਆ, ਠੀਕ ਆ ਵੀਰੇ।
ਸੋ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਆਪਦੀ ਰਾਏ ਦਿਓ ਕਿ Simar Doraha ਵਰਸਸ ਗਿੱਲ ਰੋਟਾ ਦੇ ਜਿਹੜੀ ਇਹ ਕੰਟਰੋਵਰਸੀ ਚੱਲ ਰਹੀ ਹੈ, ਇਸ ਦੇ ਵਿੱਚ ਕੌਣ ਸਹੀ ਹੈ, ਕੌਣ ਗਲਤ ਹੈ, ਆਪਦੀ ਰਾਏ ਜ਼ਰੂਰ ਦਿਓ। Rajiv Sharma, Daily Post Punjabi.